ਕਿ ਸਮਾਜ ਦੀਆਂ ਜੜ੍ਹਾਂ ਵਿੱਚ ਅੱਜ ਨਸ਼ਾ ਫੈਲ ਚੁੱਕਾ ਹੈ। ਇਸ ਨਸ਼ੇ ਦੀ ਦਲਦਲ ਦੇ ਵਿੱਚ ਪੰਜਾਬ ਦੀ ਜਵਾਨੀ ਬੁਰੀ ਤਰ੍ਹਾਂ ਫਸ ਚੁੱਕੀ ਹੈ। ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਤੇ ਭੈਣਾਂ ਦੇ ਸੁਹਾਗ ਵੱਡੀ ਗਿਣਤੀ ਵਿੱਚ ਉਜੜ ਚੁੱਕੇ ਨੇ। ਵਾਲਮੀਕਨ ਸੁਧਾਰ ਸਭਾ ਇਸ ਕੁਰੀਤੀ ਨੂੰ ਖਤਮ ਕਰਨ ਵਾਸਤੇ ਲੰਬੇ ਸਮੇਂ ਤੋਂ ਜਦੋਜਹਿਦ ਕਰਦੀ ਆ ਰਹੀ ਹੈ। ਆਪ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ, ਵਾਲਮੀਕਨ ਸੁਧਾਰ ਸਭਾ ਨੇ ਸਭ ਤੋਂ ਪਹਿਲਾਂ ਨਸ਼ੇ ਦੇ ਖਾਤਮੇ ਲਈ ਅਰਦਾਸ ਮੁਹਿੰਮ ਸ਼ੁਰੂ ਕਰਵਾਈ। ਅਰਦਾਸ ਮੁਹਿੰਮ ਤਹਿਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਸੀਂ ਮੰਗ ਪੱਤਰ ਭੇਜਿਆ ਕਿ ਨਸ਼ੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਵਿੱਚ ਅਰਦਾਸ ਕੀਤੀ ਜਾਵੇ। ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਜਿਹੜੇ ਨੁਮਾਇੰਦੇ ਨੇ, ਪੰਚ ਤੇ ਸਰਪੰਚ, ਅਸੀਂ ਮਾਣਯੋਗ ਚੋਣ ਕਮਿਸ਼ਨ, ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੁਮਾਇੰਦਿਆਂ ਤੋਂ ਹਲਫੀਆ ਬਿਆਨ ਲਿਆ ਜਾਵੇ। ਇਸ ਹਲਫੀਏ ਬਿਆਨ ਦੇ ਵਿੱਚ ਇਹਨਾਂ ਤੋਂ ਇੱਕ ਗੱਲ ਜ਼ਾਹਿਰ ਕਰਾਈ ਜਾਵੇ ਕਿ ਜਿਹੜੇ ਵੱਡੇ ਨਸ਼ੇ ਦੇ ਸੁਦਾਗਰ ਨੇ, ਇਹ ਪੰਚ, ਸਰਪੰਚ, ਨੰਬਰਦਾਰ ਕਦੀ ਵੀ ਇਹਨਾਂ ਦੀਆਂ ਜ਼ਮਾਨਤਾਂ ਤਸਦੀਕ ਨਹੀਂ ਕਰਨਗੇ। ਇਹ ਗਰਾਊਂਡ ਜ਼ੀਰੋ ਤੇ ਨਸ਼ੇ ਨੂੰ ਖਤਮ ਕਰਨ ਲਈ ਸੰਘਰਸ਼ ਵਿੱਢਣਗੇ ਤੇ ਜੇਕਰ ਇਹਨਾਂ ਦੇ ਕਿਸੇ ਵੀ ਜੀਅ ਦੀ ਪਿੰਡ ਦੇ ਵਿੱਚ ਨਸ਼ੇ ਨਾਲ ਮੌਤ ਹੁੰਦੀ ਹੈ ਤੇ ਸਿੱਧੇ ਤੌਰ ਤੇ ਪੰਚਾਇਤ ਜ਼ਿੰਮੇਵਾਰ ਹੋਵੇਗੀ। ਵੱਖ-ਵੱਖ ਜਥੇਬੰਦੀਆਂ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਲਈ ਸੰਘਰਸ਼ ਕਰਦੀਆਂ ਆ ਰਹੀਆਂ ਨੇ। ਮਾਲਵੇ ਵਿੱਚ ਕੁਝ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਕਤਲ ਵੀ ਹੋਇਆ। ਜਿਹੜੇ ਨਸ਼ੇ ਦੀ ਰੋਕਥਾਮ ਦੇ ਲਈ ਪਿੰਡਾਂ ਦੇ ਵਿੱਚ ਪਹਿਰੇ ਲਾਉਂਦੇ ਸਨ, ਉਹਨਾਂ ਦੇ ਕਤਲ ਹੋ ਜਾਂਦੇ ਨੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸ਼ਾਸਨ ਨੂੰ ਤੇ ਪ੍ਰਸ਼ਾਸਨ ਨੂੰ, ਨਸ਼ੇ ਦੇ ਖਾਤਮੇ ਲਈ ਹਰ ਸੰਭਵ ਯੋਗਦਾਨ ਦਿੱਤਾ ਜਾਵੇ। ਦੇਖੋ, ਸਾਡੀ ਜਥੇਬੰਦੀ ਨੂੰ ਵੀ ਬੜੇ ਥ੍ਰੈਟ ਆਉਂਦੇ ਨੇ, ਨਸ਼ੇ ਦੇ ਸੁਦਾਗਰਾਂ ਦੀਆਂ ਧਮਕੀਆਂ ਆਉਂਦੀਆਂ ਨੇ। ਅਸੀਂ ਸਮਾਜ ਨੂੰ ਆਪਣਾ ਪਰਿਵਾਰ ਮੰਨਦੇ ਹੋਏ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਨਸ਼ੇ ਦੇ ਖਾਤਮੇ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਦਾਸ ਕਰਮਜੀਤ ਸਿੰਘ ਗਿੱਲ, ਚੇਅਰਮੈਨ, ਵਾਲਮੀਕਨ ਸੁਧਾਰ ਸਭਾ।
ਤੁਸੀਂ ਦੱਸੋ ਜੀ, ਤੁਸੀਂ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਤੁਸੀਂ ਪਹਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਦਿੱਤਾ ਸੀ, ਉਸ ਤੋਂ ਬਾਅਦ ਦੁਰਗਿਆਣਾ ਮੰਦਿਰ ਦੇ ਪ੍ਰਬੰਧਕ ਕਮੇਟੀ ਨੂੰ ਮੰਗ ਪੱਤਰ ਦਿੱਤਾ ਸੀ, ਅੱਜ ਤੁਸੀਂ ਡੀਸੀ ਦਰਬਾਰ ਪਹੁੰਚੇ ਹੋ, ਕੀ ਕਹਿਣਾ ਹੈ?
ਵਾਲਮੀਕਨ ਸੁਧਾਰ ਸਭਾ ਲੰਬੇ ਸਮੇਂ ਤੋਂ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਨੂੰ ਖਤਮ ਕਰਨ ਲਈ ਸੰਘਰਸ਼ ਲੜਦੀ ਆ ਰਹੀ ਹੈ। ਇਹਦੇ ਵਿੱਚ ਸਭ ਤੋਂ ਵੱਡੀ ਬੁਰਾਈ ਹੈ ਕਿ ਸਮਾਜ ਦੀਆਂ ਜੜ੍ਹਾਂ ਵਿੱਚ ਅੱਜ ਨਸ਼ਾ ਫੈਲ ਚੁੱਕਾ ਹੈ। ਇਸ ਨਸ਼ੇ ਦੀ ਦਲਦਲ ਦੇ ਵਿੱਚ ਪੰਜਾਬ ਦੀ ਜਵਾਨੀ ਬੁਰੀ ਤਰ੍ਹਾਂ ਫਸ ਚੁੱਕੀ ਹੈ। ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਤੇ ਭੈਣਾਂ ਦੇ ਸੁਹਾਗ ਵੱਡੀ ਗਿਣਤੀ ਵਿੱਚ ਉਜੜ ਚੁੱਕੇ ਨੇ। ਵਾਲਮੀਕਨ ਸੁਧਾਰ ਸਭਾ ਇਸ ਕੁਰੀਤੀ ਨੂੰ ਖਤਮ ਕਰਨ ਵਾਸਤੇ ਲੰਬੇ ਸਮੇਂ ਤੋਂ ਜਦੋਜਹਿਦ ਕਰਦੀ ਆ ਰਹੀ ਹੈ। ਆਪ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ, ਵਾਲਮੀਕਨ ਸੁਧਾਰ ਸਭਾ ਨੇ ਸਭ ਤੋਂ ਪਹਿਲਾਂ ਨਸ਼ੇ ਦੇ ਖਾਤਮੇ ਲਈ ਅਰਦਾਸ ਮੁਹਿੰਮ ਸ਼ੁਰੂ ਕਰਵਾਈ। ਅਰਦਾਸ ਮੁਹਿੰਮ ਤਹਿਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਸੀਂ ਮੰਗ ਪੱਤਰ ਭੇਜਿਆ ਕਿ ਨਸ਼ੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਵਿੱਚ ਅਰਦਾਸ ਕੀਤੀ ਜਾਵੇ। ਵਾਲਮੀਕਨ ਸੁਧਾਰ ਸਭਾ ਪਾਵਨ ਦੁਰਗਿਆਣਾ ਤੀਰਥ ਅਰਦਾਸ ਮੁਹਿੰਮ ਤਹਿਤ ਗਈ, ਉੱਥੇ ਵੀ ਨਸ਼ੇ ਦੇ ਖਾਤਮੇ ਲਈ ਅਰਦਾਸ ਹੋਈ। ਫਿਰ ਵਾਲਮੀਕਨ ਸੁਧਾਰ ਸਭਾ ਪਾਵਨ ਵਾਲਮੀਕਨ ਤੀਰਥ ਗਈ ਕਿ ਨਸ਼ੇ ਦਾ ਖਾਤਮਾ ਕੀਤਾ ਜਾ ਸਕੇ। ਅੱਜ ਵਾਲਮੀਕਨ ਸਮਾਜ ਨੇ ਜਿਹੜਾ ਲੰਬੇ ਸਮੇਂ ਤੋਂ ਤਹੱਈਆ ਧਾਰਿਆ ਕਿ ਅਸੀਂ ਨਸ਼ੇ ਦਾ ਖਾਤਮਾ ਕਰਨਾ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਹੱਸਦਾ ਵਸਦਾ ਪੰਜਾਬ, ਰੰਗਲਾ ਪੰਜਾਬ, ਪੰਜਾਬ ਦੀ ਜਿਹੜੀ ਜਵਾਨੀ ਹੈ, ਇਹ ਜੋਸ਼ ਤੇ ਜਜ਼ਬੇ ਨੂੰ ਹਮੇਸ਼ਾ ਇਹ ਸਲਾਮ ਰਿਹਾ ਹੈ ਕਿ ਉਹ ਪੰਜਾਬ ਦੀ ਜਵਾਨੀ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ। ਅੱਜ ਅਸੀਂ ਮਾਣਯੋਗ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਸੌਂਪਿਆ। ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਜਿਹੜੇ ਨੁਮਾਇੰਦੇ ਨੇ, ਪੰਚ ਤੇ ਸਰਪੰਚ, ਅਸੀਂ ਮਾਣਯੋਗ ਚੋਣ ਕਮਿਸ਼ਨ, ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੁਮਾਇੰਦਿਆਂ ਤੋਂ ਹਲਫੀਆ ਬਿਆਨ ਲਿਆ ਜਾਵੇ। ਇਸ ਹਲਫੀਏ ਬਿਆਨ ਦੇ ਵਿੱਚ ਇਹਨਾਂ ਤੋਂ ਇੱਕ ਗੱਲ ਜ਼ਾਹਿਰ ਕਰਾਈ ਜਾਵੇ ਕਿ ਜਿਹੜੇ ਵੱਡੇ ਨਸ਼ੇ ਦੇ ਸੁਦਾਗਰ ਨੇ, ਇਹ ਪੰਚ, ਸਰਪੰਚ, ਨੰਬਰਦਾਰ ਕਦੀ ਵੀ ਇਹਨਾਂ ਦੀਆਂ ਜ਼ਮਾਨਤਾਂ ਤਸਦੀਕ ਨਹੀਂ ਕਰਨਗੇ। ਇਹ ਗਰਾਊਂਡ ਜ਼ੀਰੋ ਤੇ ਨਸ਼ੇ ਨੂੰ ਖਤਮ ਕਰਨ ਲਈ ਸੰਘਰਸ਼ ਵਿੱਢਣਗੇ ਤੇ ਜੇਕਰ ਇਹਨਾਂ ਦੇ ਕਿਸੇ ਵੀ ਜੀਅ ਦੀ ਪਿੰਡ ਦੇ ਵਿੱਚ ਨਸ਼ੇ ਨਾਲ ਮੌਤ ਹੁੰਦੀ ਹੈ ਤੇ ਸਿੱਧੇ ਤੌਰ ਤੇ ਪੰਚਾਇਤ ਜ਼ਿੰਮੇਵਾਰ ਹੋਵੇਗੀ।
ਨਸ਼ੇ ਦੇ ਕੋਹੜ ਦੂਰ ਕਰਨ ਦੇ ਲਈ ਹਰ ਨਾਗਰਿਕ ਨੂੰ ਪਹਿਰਾ ਦੇਣਾ ਚਾਹੀਦਾ, ਇਸ ਬਾਰੇ ਕੀ ਕਹੋਗੇ?
ਵੱਖ-ਵੱਖ ਜਥੇਬੰਦੀਆਂ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਲਈ ਸੰਘਰਸ਼ ਕਰਦੀਆਂ ਆ ਰਹੀਆਂ ਨੇ। ਮਾਲਵੇ ਵਿੱਚ ਕੁਝ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਕਤਲ ਵੀ ਹੋਇਆ। ਜਿਹੜੇ ਨਸ਼ੇ ਦੀ ਰੋਕਥਾਮ ਦੇ ਲਈ ਪਿੰਡਾਂ ਦੇ ਵਿੱਚ ਪਹਿਰੇ ਲਾਉਂਦੇ ਸਨ, ਉਹਨਾਂ ਦੇ ਕਤਲ ਹੋ ਜਾਂਦੇ ਨੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸ਼ਾਸਨ ਨੂੰ ਤੇ ਪ੍ਰਸ਼ਾਸਨ ਨੂੰ, ਨਸ਼ੇ ਦੇ ਖਾਤਮੇ ਲਈ ਹਰ ਸੰਭਵ ਯੋਗਦਾਨ ਦਿੱਤਾ ਜਾਵੇ ਸਾਡੇ ਸਮਾਜ ਨੂੰ। ਦੇਖੋ, ਸਾਡੀ ਜਥੇਬੰਦੀ ਨੂੰ ਵੀ ਬੜੇ ਥ੍ਰੈਟ ਆਉਂਦੇ ਨੇ, ਨਸ਼ੇ ਦੇ ਸੁਦਾਗਰਾਂ ਦੀਆਂ ਧਮਕੀਆਂ ਆਉਂਦੀਆਂ ਨੇ। ਅਸੀਂ ਸਮਾਜ ਨੂੰ ਆਪਣਾ ਪਰਿਵਾਰ ਮੰਨਦੇ ਹੋਏ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਨਸ਼ੇ ਦੇ ਖਾਤਮੇ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਜਿਸ ਤਰੀਕੇ ਨਾਲ ਅੱਜ ਇਹ ਅੱਗ ਜਿਹੜੀ ਪੰਜਾਬ ਦੇ ਵਿੱਚ ਨਸ਼ਾ ਦੀ ਅੱਗ ਫੈਲੀ ਹੋਈ ਹੈ, ਇਹ ਅੱਗ ਬੜਾ ਭਿਅੰਕਰ ਰੂਪ ਧਾਰਨ ਕਰ ਚੁੱਕੀ ਹੈ। ਸਾਨੂੰ ਵੀ ਡਰ ਆ, ਸਾਡੇ ਘਰੇ ਵੀ ਛੋਟੇ ਛੋਟੇ ਬੱਚੇ ਨੇ, ਸਾਨੂੰ ਇਸ ਗੱਲ ਦਾ ਡਰ ਹੈ ਕਿਤੇ ਸਾਡੇ ਬੱਚੇ ਵੀ ਇਸ ਨਸ਼ੇ ਦੀ ਦਲਦਲ 'ਚ ਨਾ ਫਸ ਜਾਣ। ਅਸੀਂ ਸਮਾਜ ਨੂੰ ਆਪਣਾ ਪਰਿਵਾਰ ਮੰਨਦੇ ਹੋਏ ਜਿਹੜੇ ਮਾਵਾਂ ਦੇ ਬੱਚੇ ਆਪਣੀ ਜਾਨ ਗਵਾ ਚੁੱਕੇ ਨੇ, ਉਹਨਾਂ ਨੂੰ ਵੀ ਆਪਣਾ ਪਰਿਵਾਰ ਦਾ ਹਿੱਸਾ ਮੰਨਦੇ ਹੋਏ ਇਹ ਸੰਘਰਸ਼ ਵਿੱਢਿਆ। ਤੇ ਅਸੀਂ ਆਸ ਕਰਦੇ ਹਾਂ ਜਦੋਂ ਪੰਜਾਬ ਦਾ ਇੱਕ ਇੱਕ ਜਨ ਇਸ ਗੱਲ ਦੀ ਤਹੱਈਆ ਤਾਰ ਲੂਗਾ, ਇਸ ਗੱਲ ਦੀ ਜ਼ਿੰਮੇਵਾਰੀ ਸਮਝੂਗਾ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਕੋਹੜ ਤੋਂ ਬਚਾਉਣਾ, ਤੇ ਇਹ ਸਾਡੀ ਜਿਹੜੀ ਸੰਭਵ ਕੋਸ਼ਿਸ਼ ਹੈ, ਇਹ ਸੰਭਵ ਹੁੰਦੀ ਨਜ਼ਰ ਆਵੇਗੀ।
ਠੀਕ ਹੈ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਡੀਸੀ ਦਫ਼ਤਰ ਪਹੁੰਚੇ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ ਭੀਮ।
ਜੈ। ਜੈ ਸੰਵਿਧਾਨ।
ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਵੱਲੋਂ ਅੱਜ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਦੇ ਡੀਸੀ ਸਾਹਿਬ ਵਾਲਮੀਕਨ ਸੁਧਾਰ ਸਭਾ ਵੱਲੋਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ ਵਾ, ਔਰ ਜਿਹੜਾ ਮੰਗ ਪੱਤਰ ਆ ਇਹ ਕਿ ਜਿਹੜਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਵਾ, ਉਸ ਦੇ ਵਿੱਚ ਜਿਹੜੇ ਪੰਚ ਸਰਪੰਚ ਦੇ ਜਿਹੜੇ ਉਮੀਦਵਾਰ ਆ, ਜਿਹੜੇ ਜਿੱਤਣਗੇ, ਸਾਡੀ ਮੰਗ ਆ, ਅਸੀਂ ਮੰਗ ਰੱਖੀ ਆ ਮਾਨਯੋਗ ਡੀਸੀ ਸਾਹਿਬ ਕੋਲ ਕਿ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਮੁਹਿੰਮ ਆ, ਜਿਹੜੀ ਅਸੀਂ ਮੰਗ ਰੱਖੀ ਆ, ਇਹ ਪੂਰੇ ਪੰਜਾਬ ਦੇ ਵਿੱਚ ਚਲਾਈ ਜਾਵੇ ਕਿ ਜਿਹੜੇ ਵੀ ਉਮੀਦਵਾਰ ਜਿੱਤਦੇ ਆ ਸਰਪੰਚ ਜਾਂ ਪੰਚ, ਉਹਨਾਂ ਕੋਲ ਇੱਕ ਐਫੀਡੇਵਿਟ ਲਿਆ ਜਾਵੇ ਤੇ ਉਹਨਾਂ ਨੂੰ ਲਾਮਬੰਦ ਕੀਤਾ ਜਾਵੇ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਕੱਢਣ ਵਾਸਤੇ ਕਿ ਜਿਹੜਾ ਇੱਕ ਉਹਨਾਂ ਕੋਲ ਹਲਫੀਆ ਬਿਆਨ ਲਿਆ ਜਾਵੇ ਕਿ ਇੱਕ ਮਹੀਨੇ ਦੇ ਵਿੱਚ ਜਿਹੜਾ ਕਿ ਉਹ ਨਸ਼ਾ ਬੰਦ ਕਰਨਗੇ। ਅਗਰ ਨਹੀਂ ਨਸ਼ਾ ਬੰਦ ਹੁੰਦਾ ਤਾਂ ਉਹ ਜਿਹੜੇ ਆਪਣੇ ਜਿਹੜੇ ਅਹੁਦੇ ਆ ਸਰਪੰਚੀ ਦੇ ਜਾਂ ਪੰਚਾਂ ਦੇ, ਉਹਦੇ ਉਹ ਯੋਗ ਨਹੀਂ ਆ ਤੇ ਉਹ ਆਪਣੇ ਅਸਤੀਫੇ ਦਿੱਤੇ ਜਾਣ ਤੇ ਅਗਰ ਕੋਈ ਆਪਣਾ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਜੇ ਉਹਨਾਂ ਕੋਲ ਨਸ਼ਾ ਨਹੀਂ ਬੰਦ ਹੋਇਆ। ਜਿਹੜੇ
ਬਾਬਾ ਜੀ, ਪਿਛਲੀਆਂ ਸਰਕਾਰਾਂ ਵੀ ਇਸੇ ਮੁੱਦੇ ਤੇ ਬਣੀਆਂ ਵੀ ਨਸ਼ਾ ਖਤਮ ਕਰਾਂਗੇ। ਕੋਈ ਕਹਿੰਦਾ ਸੀ ਹਫ਼ਤੇ 'ਚ ਕਰਾਂਗੇ ਖਤਮ, ਕੋਈ ਕਹਿੰਦਾ ਸੀ ਮਹੀਨੇ 'ਚ ਖਤਮ ਕਰਾਂਗੇ, ਤੇ ਸਰਕਾਰਾਂ ਨੇ ਤੇ ਅਸਤੀਫੇ ਥੋੜ੍ਹਾ ਦਿੱਤੇ ਆ।
ਪਰ ਅਸੀਂ ਜਿਹੜੀ ਆ ਮੰਗ ਰੱਖੀ ਆ, ਜੇ ਸਾਡੀ ਅਪੀਲ ਆ, ਇਹ ਪੂਰੇ ਪੰਜਾਬ ਦੇ ਵਿੱਚ ਜਦੋਂ ਇਹ ਮੰਗ ਰੱਖੀ ਜਾਊਗੀ, ਅਸੀਂ ਚਾਹੁੰਦੇ ਹਾਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਜਿਹੜੀ ਸਾਡੀ ਮੰਗ ਹੈ, ਪੂਰੇ ਪੰਜਾਬ ਦੀ ਜਨਤਾ ਇਹ ਜਦੋਂ ਇੱਕ ਆਵਾਜ਼ ਬਣੂਗੀ ਤਾਂ ਇਹ ਜ਼ਰੂਰ ਹੀ ਖਤਮ ਹੋਊਗਾ ਨਸ਼ਾ। ਔਰ ਜਿਹੜੀ ਇਹ ਸਾਡੀ ਮੰਗ ਆ ਤੇ ਇਹ ਵੀ ਪੂਰੀ ਹੋਊਗੀ, ਕਿਉਂਕਿ ਜਿਹੜਾ ਜਿੰਨਾ ਚਿਰ ਜਦੋਂ ਜਿਸ ਪਿੰਡ ਵਿੱਚ ਵੀ ਜਾਂ ਨਸ਼ਾ ਸੌਦਾਗਰਾਂ ਦੇ ਖਿਲਾਫ ਜਾਂ ਜ਼ਮਾਨਤਾਂ ਦਿੰਦੇ ਆ ਪੰਚ ਸਰਪੰਚ ਜਿਹੜੇ, ਉਹਨਾਂ ਨੂੰ ਵੀ ਇਹਦੇ ਵਿੱਚ ਲਿਖਿਆ ਗਿਆ, ਉਹ ਵੀ ਹਲਫੀਆ ਬਿਆਨ ਦੇਣ ਕਿ ਨਸ਼ਾ ਸੌਦਾਗਰਾਂ ਤੇ ਜਿਨ੍ਹਾਂ ਦੇ ਪਰਚੇ ਹੋ ਜਾਂਦੇ ਆ, ਉਹਨਾਂ ਦੀਆਂ ਜ਼ਮਾਨਤਾਂ ਨਾ ਦੇਣ।
ਤੁਸੀਂ ਬੜੀ ਵਧੀਆ ਪਹਿਲ ਕਦਮੀ ਸ਼ੁਰੂ ਕੀਤੀ ਹੈ, ਜਿਹੜੀ ਇਹ ਕਦਮ ਚੱਕਿਆ ਹੈ, ਕਿ ਇਹਦੇ ਨਾਲ ਹੋਰ ਵੀ ਤੁਹਾਡੇ ਨਾਲ ਸੰਗਠਨਾਂ ਨੂੰ ਨਾਲ ਜੋੜੋਗੇ ਤਾਂ ਕਿ ਜਿਹੜੀ ਪਹਿਲ ਕਦਮੀ
ਇਹਦੇ ਵਿੱਚ ਜਿਹੜਾ ਵਿਸ਼ੇਸ਼ ਯੋਗ ਆ ਵਾਲਮੀਕ ਸੁਧਾਰ ਸਭਾ ਨੂੰ ਮਾਨਯੋਗ ਡੀਆਈਜੀ ਸ੍ਰੀ ਸਤਿੰਦਰ ਸਿੰਘ ਜੀ ਬਾਰਡਰ ਰੇਂਜ, ਉਹਨਾਂ ਦਾ, ਐਸਐਸਪੀ ਦਿਹਾਤੀ ਦਾ ਜਿਹੜਾ ਪੂਰਾ ਸਹਿਯੋਗ ਆ, ਔਰ ਇਹ ਜਥੇਬੰਦੀ ਪੂਰੀ ਮਿਲ ਕੇ ਨਸ਼ੇ ਦੇ ਖਿਲਾਫ ਉਹਨਾਂ ਦੇ ਸਹਿਯੋਗ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਇਹ ਨਸ਼ੇ ਦੀ ਲਹਿਰ ਚੱਲ ਰਹੀ ਆ। ਔਰ ਜਿਹੜਾ ਅੱਜ ਦਾ ਮੰਗ ਪੱਤਰ ਵੀ ਮਾਨਯੋਗ ਡੀਆਈਜੀ ਸਤਿੰਦਰ ਸਿੰਘ ਜੀ ਦੇ ਅਗਵਾਈ ਦੇ ਵਿੱਚ ਹੀ ਮਾਨਯੋਗ ਡੀਸੀ ਸਾਹਿਬ ਨੂੰ ਦਿੱਤਾ ਗਿਆ।